Waheguru Ji Ka Khalsa, Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਅੱਜ ਕਵਿਤਾ ਸਿੱਖਾਂਗੇ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਗੁਰ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਇਹ ਕਵਿਤਾ ਆਪ ਜੀ ਡਿਸਕ੍ਰਿਪਸ਼ਨ ਬਾਕਸ ਚੋਂ ਦੇਖ ਸਕਦੇ ਹੋ। ਆਓ ਗੁਰੂ ਸਾਹਿਬ ਜੀ ਬਖਸ਼ਿਸ਼ ਸਦਕਾ ਕਵਿਤਾ ਨੂੰ ਗਾਉਣਾ ਅਤੇ ਵਜਾਉਣਾ ਸਿੱਖਦੇ ਹਾਂ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਗੁਰ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਗੁਰ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ। ਧੰਨ ਧੰਨ ਮਾਤਾ ਜੀ ਨੇ ਬਾਲ ਐਸਾ ਜਾਇਆ, ਦੌਲਾਂ ਦਾਈ ਨੇ ਪਹਿਲਾਂ ਦਰਸ਼ਨ ਪਾਇਆ। ਧੰਨ ਧੰਨ ਮਾਤਾ ਜੀ ਨੇ ਬਾਲ ਐਸਾ ਜਾਇਆ, ਦੌਲਾਂ ਦਾਈ ਨੇ ਪਹਿਲਾਂ ਦਰਸ਼ਨ ਪਾਇਆ। ਹੋ ਗਈ ਚਰਨਾਂ ਤੋਂ ਬਲਿਹਾਰ, ਮੱਥੇ ਚੁੰਮੇ ਸੌ ਸੌ ਵਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਗੁਰ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ। ਦੌਲਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ, ਖਿੜ ਖਿੜ ਹੱਸਿਆ। ਦੌਲਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ ਖਿੜ ਖਿੜ ਹੱਸਿਆ। ਕਰ ਲੋ ਚੱਲ ਕੇ ਦੀਦਾਰ ਆਇਆ ਖੁਦ ਨਿਰੰਕਾਰ ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਕਰ ਲੋ ਚੱਲ ਕੇ ਦੀਦਾਰ ਆਇਆ ਖੁਦ ਨਿਰੰਕਾਰ ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਗੁਰ ਨਾਨਕ ਨੇ ਲਿਆ ਅਵਤਾਰ ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਗੁਰ ਨਾਨਕ ਨੇ ਲਿਆ ਅਵਤਾਰ। ਗੁਰ ਨਾਨਕ ਨੇ ਲਿਆ ਅਵਤਾਰ ਵਿੱਚ ਨਨਕਾਣੇ ਦੇ ਆਇਆ ਹੈ। ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਗੁਰ ਨਾਨਕ ਨੇ ਲਿਆ ਅਵਤਾਰ ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ। ਧੰਨ ਧੰਨ ਮਾਤਾ ਜਿਨ ਧੰਨ ਧੰਨ ਮਾਤਾ ਜਿੰਨੇ ਬਾਲ ਐਸਾ, ਬਾਲ ਐਸਾ ਜਾਇਆ, ਬਾਲ ਐਸਾ ਜਾਇਆ, ਜਾਇਆ। ਦੌਲਾਂ ਦਾਈ ਨੇ, ਦੌਲਾਂ ਦਾਈ ਨੇ ਪਹਿਲਾਂ ਪਹਿਲਾਂ ਦਰਸ਼ਨ ਪਾਇਆ, ਦਰਸ਼ਨ ਪਾਇਆ। ਧੰਨ ਧੰਨ ਮਾਤਾ ਜਿੰਨੇ ਬਾਲ ਐਸਾ ਜਾਇਆ, ਦੌਲਾਂ ਦਾਈ ਨੇ ਪਹਿਲਾਂ ਦਰਸ਼ਨ ਪਾਇਆ, ਪਹਿਲਾਂ ਦਰਸ਼ਨ ਪਾਇਆ। ਹੋ ਗਈ ਚਰਨਾਂ ਤੋਂ ਬਲਿਹਾਰ, ਹੋ ਗਈ ਚਰਨਾਂ ਤੋਂ ਬਲਿਹਾਰ, ਮੱਥੇ ਚੁੰਮੇ ਸੌ ਸੌ ਵਾਰ, ਮੱਥੇ ਚੁੰਮੇ ਸੌ ਸੌ ਵਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ, ਦੌਲਾਂ ਦਾਈ ਨੇ ਜਾ ਕੇ, ਦੌਲਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ ਖਿੜ ਖਿੜ ਹੱਸਿਆ। ਰੱਬ ਤੇਰੇ ਘਰ ਆਇਆ ਖਿੜ ਖਿੜ ਹੱਸਿਆ। ਕਰ ਲੋ ਚੱਲ ਕੇ ਦੀਦਾਰ, ਆਇਆ ਖੁਦ ਨਿਰੰਕਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ।
ਝਿੰਮ ਝਿੰਮ ਵਰਸੇ ਅੰਮ੍ਰਿਤ ਧਾਰ। Waheguru Ji Ka Khalsa, Waheguru Ji Ki Fateh.